ਕਰੋੜ ਰੁਪਈਆ ਸਾਡਾ ਜੋਤੀ ਖਾ ਗਿਆ ਇੱਥੋਂ, ਵਿਦੇਸ਼ਾਂ ਦੇ ਟੂਰ ਸਾਡੇ ਕੰਵਰ ਖਾ ਗਿਆ ਸਾਰੇ। ਸਾਨੂੰ ਬੜੇ ਮਾੜੇ ਬੰਦੇ ਸਾਡੇ ਵਿੱਚ ਰਹੇ, ਜਿਹੜੇ ਆਪ ਹੀ ਫੋਨ ਕਰਵਾਉਂਦੇ ਹੁੰਦੇ ਸੀ। ਵੀਰੋ, ਮੈਂ ਪੰਜ ਸੱਤ ਕਿੱਲਿਆਂ ਦਾ ਜ਼ਿਮੀਂਦਾਰ ਸੀ। ਮੇਰਾ ਜਵਾਕ ਪੜ੍ਹ ਗਿਆ, ਕੈਨੇਡਾ ਚਲਾ ਗਿਆ, ਉਹਦੇ ਕੋਲੇ ਕੁਦਰਤ ਦਾ ਆਰਟ ਸੀ, ਮਾਲਕ ਨੇ ਉਹਦੇ ਸਿਰ ਤੇ ਹੱਥ ਰੱਖਿਆ, ਉਹ ਕਾਮਯਾਬ ਹੋ ਗਿਆ। ਪਰੰਤੂ ਇਹ ਦਰਿੰਦੇ ਜਿਹੜੇ ਦੋ ਸ਼ੁਰੂ ਦੇ ਵਿੱਚ ਸਾਡੇ ਨਾਲ ਕੰਵਰ ਤੇ ਜੋਤੀ ਲੱਗੇ ਹੋਏ ਸੀ, ਉਹਨਾਂ ਤੋਂ ਅਸੀਂ ਖਹਿੜਾ ਛਡਾਉਣ ਲੱਗੇ ਜਦੋਂ ਸਾਡੇ ਪੱਲੇ ਕੁਛ ਨਾ ਪਾਇਆ ਉਹਨਾਂ ਨੇ। ਕਰੋੜ ਰੁਪਈਆ ਸਾਡਾ ਜੋਤੀ ਖਾ ਗਿਆ ਇੱਥੋਂ, ਵਿਦੇਸ਼ਾਂ ਦੇ ਟੂਰ ਸਾਡੇ ਕੰਵਰ ਖਾ ਗਿਆ ਸਾਰੇ। ਤਾਂ ਮੇਰੇ ਪੁੱਤ ਨੇ ਜਦੋਂ ਪੱਲਾ ਪੰਜ ਵੀ ਨਾ ਪਈ, ਉਹਨੇ ਕੀ ਕੀਤਾ? ਉਹ ਕਹਿੰਦਾ, ਡੈਡੀ, ਇਹਨਾਂ ਤੋਂ ਖਹਿੜਾ ਛਡਾਉਣਾ ਪਊਗਾ। ਆਪ ਦਾ ਚੈਨਲ ਬਣਾ ਲਿਆ ਸੀ, ਆਪੇ ਲਿਖਣ ਲੱਗ ਗਿਆ, ਆਪੇ ਗਾਉਣ ਲੱਗ ਗਿਆ, ਆਪਣੇ ਚੈਨਲ ਤੇ ਪਾਉਣ ਲੱਗ ਗਿਆ। ਅਸੀਂ ਕਾਮਯਾਬ ਹੋਏ, ਸਾਨੂੰ ਚਾਰ ਪੈਸਿਆਂ ਦੀ ਆਮਦਨ ਆਉਣ ਲੱਗ ਗਈ। ਫਿਰ ਕਹਿੰਦੇ ਸ਼ੋਅ ਲਾ ਕੇ ਦਿਖਾਓ, ਕੈਨੇਡਾ ਵੜ ਕੇ ਦਿਖਾਓ। ਅਸੀਂ ਉਹ ਵੀ ਲੜੇ। ਮੈਂ ਮੇਰੇ ਪੁੱਤ ਨਾਲ ਗਨਮੈਨ ਬਣ ਕੇ ਵਿਚਰਿਆ ਪੰਜ ਸਾਲ। ਅਸੀਂ ਕੈਨੇਡਾ 'ਚ ਵੀ ਸ਼ੋਅ ਲਾਏ, ਦਿੱਲੀ 'ਚ ਵੀ ਲਾਏ। ਸਾਨੂੰ ਬੜੇ ਮਾੜੇ ਬੰਦੇ ਸਾਡੇ ਵਿੱਚ ਰਹੇ, ਜਿਹੜੇ ਆਪ ਹੀ ਫੋਨ ਕਰਵਾਉਂਦੇ ਹੁੰਦੇ ਸੀ, ਆਪ ਹੀ ਸਾਡੀਆਂ ਲੜਾਈਆਂ। ਪਰ ਅਸੀਂ ਉਸ ਬਾਹਲਾ ਥੋੜਾ ਮੈਂ ਟਾਈਮ ਨਹੀਂ ਲੈਂਦਾ, ਅਸੀਂ ਉਸ ਚੀਜ਼ ਚੋਂ ਨਿਕਲ ਗਏ। ਮੇਰਾ ਪੁੱਤ ਸੁਪਰਸਟਾਰ ਬਣਿਆ, ਦੁਨੀਆ ਦੀ ਚੋਟੀ ਦੀ ਸੈਲੀਬ੍ਰਿਟੀ ਬਣਿਆ। ਸ਼ਾਇਦ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਕਮਜ਼ੋਰ ਮੰਨਦਾ ਸੀ ਵੀ ਇਹ ਜਿਹੜੇ ਗੁੰਡੇ ਨੇ, ਇਹਨਾਂ ਦੀਆਂ ਫੌਜਾਂ ਵੱਡੀਆਂ ਨੇ, ਮੈਨੂੰ ਸ਼ਾਇਦ ਪੋਲਿਟਿਕਸ ਜੁਆਇਨ ਕਰਨੀ ਚਾਹੀਦੀ ਹੈ, ਮੈਨੂੰ ਸ਼ਾਇਦ ਇੱਧਰੋਂ ਕੁਛ ਨਾ ਕੁਛ ਪਾਵਰ ਮਿਲ ਜੂਗੀ। ਉਹਨੇ ਪੈਸਾ ਉਹਨੇ ਬਹੁਤ ਕਮਾ ਲਿਆ ਸੀ, ਨਾ ਉਹਦੀ ਅੱਗੇ ਬਹੁਤੀ ਪੈਸਾ ਕਮਾਉਣ ਦੀ ਇੱਛਾ ਸੀ। ਨੰਬਰ ਦੋ ਤੇ ਮਾਨਸਾ ਜ਼ਿਲ੍ਹੇ ਚੋਂ ਜਦੋਂ ਉਹਦੀ ਐਡਮਿਸ਼ਨ ਹੋਈ, ਰਿਜ਼ਰਵੇਸ਼ਨ ਦੇ ਕੋਟੇ ਦੇ ਤਹਿਤ ਹੋਈ, ਉਹਦੇ ਮਨ ਦੇ ਵਿੱਚ ਇੱਕ ਇਹ ਸੀ ਵੀ ਥੋੜ੍ਹਾ ਜਿਹਾ ਮੈਂ ਚਾਰ ਪੈਸੇ ਵੀ ਕਮਾਉਣਾ ਔਰ ਜੇ ਮੈਂ ਪੋਲਿਟਿਕਸ ਨੂੰ ਅਪਣਾਵਾਂ, ਇਸ ਫੀਲਡ 'ਚ ਆ ਕੇ ਮੈਂ ਇੱਥੋਂ ਦੀ ਚੰਗੀ ਸੇਵਾ ਕਰ ਸਕਦਾ, ਮੈਂ ਚੰਗੇ ਕਾਲਜ, ਚੰਗੇ ਹਸਪਤਾਲ ਇੱਥੇ ਮੈਂ ਲਿਆ ਸਕਦਾ। ਇਹ ਸੁਪਨਾ ਸੀ ਮੇਰੇ ਬੇਟੇ ਦਾ। ਔਰ ਜਿਹੜਾ ਮੇਰੇ ਪੁੱਤ ਤੇ ਪਹਿਲਾ ਪਰਚਾ ਦਿੱਤਾ ਸੀ ਕੈਪਟਨ ਦਾ, ਉਹ ਐਸਡੀ ਜਗਦੀਪ ਸਿੱਧੂ ਸੀ, ਜਿਹਨੇ ਇੱਕ ਮੇਰੇ ਦੋਸਤ ਨੂੰ ਵੀ ਕਿਹਾ, ਸਮਝਾ ਲਾ ਸਲਾਰੂਏ ਨੂੰ, ਉਸਤਾਦ ਤੋਂ ਮਾਫੀ ਮੰਗ ਲੇ। ਮੈਂ ਹੁਣ ਵੀ ਪੇਸ਼ ਕਰ ਸਕਦਾ। ਦੱਸੋ ਕਿਹਦਾ ਕਸੂਰ ਸੀ? ਕੇਵਲ ਤੇ ਕੇਵਲ ਇਹ ਗੱਲ ਕਹਤੀ, ਐਫ ਆਈ ਆਰ ਦਰਜ ਕਰਕੇ ਸਾਨੂੰ ਭੇਜੋ। ਕੀ ਗੁਨਾਹ ਕੀਤਾ ਸੀ? ਇਸੇ ਗੁਨਾਹ ਆਹੀ ਸੀ ਵੀ ਉਹ ਪੁੱਤ ਮੇਰਾ ਸੀ, ਮੇਰੀ ਬੈਕਗ੍ਰਾਉਂਡ ਨਹੀਂ ਸੀ ਵੀਰੋ। ਮੈਂ ਇੱਕ ਸਧਾਰਨ ਫੌਜੀ ਸੀ ਕੰਡਮ, ਮੈਂ ਬੇੜਾ ਪੂਰਾ ਕਰਨ ਵਾਲਾ ਬੰਦਾ ਸੀ। ਉਹਨੇ ਮੇਰੇ ਘਰੇ ਜਨਮ ਲੈ ਲਿਆ। ਕਾਸ਼ ਉਹ ਕਿਸੇ ਐਮ ਐਲ ਏ ਮੰਤਰੀ ਦੇ ਘਰੇ ਜੰਮਿਆ ਹੁੰਦਾ, ਮਰਦਾ ਨਹੀਂ ਸੀ। ਮੇਰੀ ਔਕਾਤ ਛੋਟੀ ਸੀ, ਇਹਨਾਂ ਦੇ ਹੌਸਲੇ ਪੈ ਗਏ, ਮੇਰੇ ਘਰ ਤੱਕ ਵੜ ਗਏ ਇਹ। ਹੱਥ ਪਾ ਕੇ ਦੇਖਣ ਹੋਰ ਕਿਸੇ ਨੂੰ। ਔਰ ਸਰਕਾਰਾਂ ਸਾਡੀਆਂ ਲੇਲੜੀਆਂ ਕੱਢਦੀਆਂ ਨੇ।